ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਨੇ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ ਨੂੰ ਬਹੁਤ ਪਿਆਰ ਦਿੱਤਾ, ਖਾਸ ਕਰਕੇ ਨਾਮਧਾਰੀ ਸਿੱਖ ਸੰਗਤਾਂ ਨੇ। ਸੋ ਭਾਈ ਜੋ ਹਰਿਆਣਾ ਕਮੇਟੀ ਦੀਆਂ ਚੋਣਾਂ ਹੋਈਆਂ, ਸਾਧ ਸੰਗਤ ਜੀ, ਇਹ ਸੰਘਰਸ਼ ਸਾਡੇ ਬਜ਼ੁਰਗਾਂ ਨੇ ਕੀਤਾ, ਅੱਜ ਉਹ ਸੰਘਰਸ਼ ਰੰਗ ਲੈ ਕੇ ਆਇਆ। ਮੈਂ ਬਹੁਤੀਆਂ ਬੇਨਤੀਆਂ ਨੂੰ ਸੰਕੋਚਦੇ ਹੋਏ ਬਸ ਅੱਜ ਕੇਵਲ ਧੰਨਵਾਦੀ ਦੌਰਾ ਹੈ। ਸਾਧ ਸੰਗਤ ਜੀ, ਆਪ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਅੰਮ੍ਰਿਤਸਰ ਕਲਾ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਮੈਂ ਬੇਨਤੀ ਕਰਾਂਗਾ ਭਾਈ ਗੁਰਪਾਲ ਸਿੰਘ ਜੀ ਗੋਰਾ ਨੂੰ ਕਿ ਆਪ ਜੀ ਨਾਲ ਫਤਿਹ ਦੀ ਸਾਂਝ ਪਾ ਕੇ ਆਪ ਜੀ ਦਾ ਧੰਨਵਾਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵੱਡਾ ਅੰਮ੍ਰਿਤਸਰ ਦੀ ਸਮੂਹ ਸਾਧ ਸੰਗਤ ਦਾ ਮੈਂ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਤੇ ਉਹਦੇ ਦਰਮਿਆਨ ਅੱਜ ਵੀ ਦੁਬਾਰਾ ਵੀ ਮਤਲਬ ਓਨਾ ਹੀ ਜਿਹੜਾ ਨਾ ਜੀ ਮੈਨੂੰ ਅਸੀਸ ਦਿੱਤੀ। ਬਜ਼ੁਰਗਾਂ ਦਾ, ਸਾਰੀ ਸਾਧ ਸੰਗਤ ਦਾ ਮੈਂ ਧੰਨਵਾਦ ਕਰਦਾ ਜੀ। ਖਾਸ ਕਰਕੇ ਅੰਕਲ ਬੂਟਾ ਸਿੰਘ ਜੀ ਜਿਹੜੇ, ਇਹਨਾਂ ਨੇ ਵੀ ਬਹੁਤ ਪਿਆਰ ਦਿੱਤਾ ਜੀ। ਬਾਕੀ ਮੇਰੇ ਰਿਸ਼ਤੇਦਾਰ ਪਰਿਵਾਰ ਹੈ, ਬਰੈਸ ਸਾਹਿਬ ਹੋਰੀ, ਇਹਨਾਂ ਨੇ ਵੀ ਦਿਨ ਰਾਤ ਇੱਕ ਕਰਕੇ ਜਿਹੜਾ ਨਾ ਮਿਹਨਤ ਕੀਤੀ ਸੰਗਤ ਨੂੰ ਮਿਲੇ। ਬਾਕੀ ਵੋਟਾਂ ਦੇ ਦਿਨ ਵੀ ਬਹੁਤ ਡਿਊਟੀ ਨਿਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਬੋਲੇ ਸੋ ਨਿਹਾਲ। ਸੋ ਭਾਈ ਸਾਹਿਬ ਵੱਲੋਂ ਗਿਆਨੀ ਅਮਰੀਕ ਸਿੰਘ ਜੀ ਨੂੰ ਸਰੋਪਾਉ ਦੇ ਕੇ ਸਨਮਾਨ ਦਿੱਤਾ ਗਿਆ ਹੈ। ਘਰ ਦੀ ਬਖਸ਼ਿਸ਼ ਸਰੋਪਾਉ। ਬੋਲੇ ਸੋ ਨਿਹਾਲ। ਸੋ ਆਪ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਇਸੇ ਤਰ੍ਹਾਂ ਹਰਿਆਣਾ ਕਮੇਟੀ ਦਾ ਸਾਥ ਦਿਓ ਤਾਂ ਜੋ ਸਿੱਖੀ ਦਾ ਪ੍ਰਚਾਰ ਹੋ ਸਕੇ, ਭਾਈਚਾਰਕ ਸਾਂਝ ਬਣ ਸਕੇ। ਆਪਾਂ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚਉ ਵਰਨਾ ਕੋ ਸਾਂਝਾ, ਗੁਰੂ ਸਾਹਿਬ ਜੀ ਦਾ ਸਰਬ ਸਾਂਝੀਵਾਲਤਾ ਦਾ ਉਪਦੇਸ਼ ਹੈ। ਹਿੰਦੂ ਹੋਵੇ ਭਾਵੇਂ ਕੋਈ ਮੁਸਲਮਾਨ ਹੋਵੇ, ਸਭ ਨੂੰ ਪਿਆਰ ਸਤਿਕਾਰ ਹੈ। ਸੋ ਭਾਈ ਸਾਹਿਬ ਜੀ ਹੁਣੀ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪ ਜੀ ਨੂੰ ਪਤਾ ਹੀ ਹੈ, ਅਸੀਂ ਇੱਕ ਗਲਤ ਵਿੱਚ ਫਸੇ ਹੋਏ ਹਾਂ। ਸਾਡਾ ਉਹ ਦੇਸ਼ ਜਿਹੋ ਜਿਹਾ ਹੋਵੇ, ਅਸੀਂ ਉਹ ਦੇਸ਼ ਤੋਂ ਬਾਹਰ ਨਹੀਂ ਹੋ ਸਕਦੇ। ਉਸ ਕਰਕੇ ਅਸੀਂ ਸਾਰੇ ਗੋਰਾ ਜੀ ਭਾਈ ਜੀ ਨੂੰ ਸਾਰੇ ਸਮਰਥਨ ਦੇ ਕੇ ਵੱਧ ਚੜ੍ਹ ਕੇ ਸਾਡੇ ਪਿੰਡ ਵੱਲੋਂ ਅਸੀਂ ਇਹਨਾਂ ਦਾ ਵੀ ਆਇਆਂ ਦਾ ਇੱਥੇ ਧੰਨਵਾਦ ਕਰਨੇ ਹਾਂ ਤੇ ਸਾਧ ਸੰਗਤ ਕਿਰਪਾ ਕੀਤੀ ਹੈ, ਇਹਨਾਂ ਵੱਧ ਚੜ੍ਹ ਕੇ ਜਿਤਾਇਆ ਵੀ ਹੈ। ਤੇ ਇਹਨਾਂ ਦੇ ਫਿਰ ਵੀ ਅਸੀਂ ਇਸੇ ਤਰ੍ਹਾਂ ਹੀ ਆਹੁੰਦੇ ਹਾਂ ਵੀ ਤੁਸੀਂ ਮਾੜਾ ਮੋਟਾ ਸਾਡੇ ਕੋਲ ਗੇੜਾ ਰੱਖਿਆ ਜੇ, ਜਿਵੇਂ ਅੱਜ ਧੰਨਵਾਦ ਦਾ ਦੌਰਾ ਹੈ। ਚਲੋ ਇਹ ਤੇ ਗੱਲ ਬਹੁਤ ਵਧੀਆ ਹੈ, ਤੁਸੀਂ ਬਹੁਤ ਵਧੀਆ ਸਹਿਯੋਗ ਦਿੱਤਾ ਇਸ ਗੱਲ ਦਾ। ਤੇ ਆਉਣ ਵਾਲੀ ਵੀ ਗੱਲ ਇਹ ਵੇ ਵੀ ਇਲਾਕੇ ਦੇ ਵਿੱਚ ਤੁਸੀਂ ਵਿਚਰੋਗੇ, ਮੈਨੂੰ ਇਹ ਵੀ ਪਤਾ ਹੈ ਵੀ ਤੁਸੀਂ ਵਿਚਰਦੇ ਵੀ ਹੋ ਤੇ ਵਿਚਰੋਗੇ ਵੀ। ਧੰਨਵਾਦ, ਸਤਿ ਸ੍ਰੀ ਅਕਾਲ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀਓ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਦਰਮਿਆਨ ਜੋ ਕੁਝ ਦਿਨ ਪਹਿਲਾਂ ਗੁਰਦੁਆਰਾ ਸਾਹਿਬ ਦੀਆਂ ਚੋਣਾਂ ਹੋਈਆਂ ਸਨ, ਉਹਨਾਂ ਦੇ ਉਮੀਦਵਾਰ ਸਾਡੇ ਕੋਲ ਭਾਈ ਗੁਰਪਾਲ ਸਿੰਘ ਜੀ ਗੋਰਾ ਜਿੱਤ ਕੇ ਸਾਡੇ ਪਿੰਡ ਦਾ ਧੰਨਵਾਦ ਕਰਨ ਆਏ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਜਿਹੜੇ ਨਾਲ ਸਾਧ ਸੰਗਤ ਤੇ ਸਾਰੀ ਸਾਧ ਸੰਗਤ ਦਾ ਤੇ ਭਾਈ ਸਾਹਿਬ, ਭਾਈ ਗੁਰਪਾਲ ਸਿੰਘ ਜੀ ਗੋਰਾ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਤਿਗੁਰੂ ਜੀ ਨੇ ਇਹਨਾਂ ਨੂੰ ਖੁਸ਼ੀਆਂ ਬਖਸ਼ੀਆਂ, ਪਰਮੇਸ਼ਰ ਨੇ ਇਹਨਾਂ ਨੂੰ ਜਿੱਤ ਹਾਸਲ ਹੋਈ ਹੈ। ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ ਵੋਟਾਂ ਪਾ ਕੇ, ਸਾਰੇ ਪਿੰਡ ਦਾ ਵੀ ਧੰਨਵਾਦ, ਇਹਨਾਂ ਦਾ ਕੋਟ ਕੋਟ ਧੰਨਵਾਦ। ਇਹੀ ਉਮੀਦ ਰੱਖਦੇ ਹਾਂ ਕਿ ਇਹ ਸਾਡੇ ਨਾਲ ਇਸੇ ਤਰ੍ਹਾਂ ਹੀ ਅੱਗੋਂ ਤੋਂ ਜੁੜ ਕੇ ਰਹਿਣ, ਅਸੀਂ ਵੀ ਇਸੇ ਤਰ੍ਹਾਂ ਜੁੜ ਕੇ ਰਹੀਏ, ਤਾਂ ਹੀ ਇਲਾਕੇ ਦਾ ਵਿਕਾਸ, ਗੁਰਦੁਆਰੇ ਦਾ ਵਿਕਾਸ ਹੋ ਸਕਦਾ ਹੈ। ਤੇ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਮੂਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਭਾਈ ਗੁਰਪਾਲ ਸਿੰਘ ਜੀ ਗੋਰਾ ਨੂੰ ਆਪ ਜੀ ਨੇ ਪਿਆਰ ਦਿੱਤਾ, ਸਤਿਕਾਰ ਦਿੱਤਾ, ਬਖਸ਼ਿਸ਼ ਕੀਤੀ ਹੈ। ਐਕਸ ਐਸਜੀਪੀਸੀ ਮੈਂਬਰ ਵਜੋਂ ਸੇਵਾ ਬਖਸ਼ੀ ਹੈ।
ਸੋ ਅੰਮ੍ਰਿਤਸਰ ਖੁਰਦ ਪਿੰਡ ਦੀ ਸਮੂਹੀ ਸੰਗਤ ਦਾ ਭਾਈ ਬਹੁਤ ਬਹੁਤ ਧੰਨਵਾਦ। ਆਓ ਹਰਿਆਣਾ ਕਮੇਟੀ ਦਾ ਸਾਥ ਦਈਏ, ਨਵੀਂ ਹੋਂਦ ਵਿੱਚ ਆਈ ਹੈ। ਸੋ ਇਹ ਸੰਘਰਸ਼ ਕੀਤਾ ਸਾਰੇ ਬਜ਼ੁਰਗਾਂ ਨੇ ਤੇ ਸਾਧ ਸੰਗਤ ਜੀ, ਇਹ ਸੰਘਰਸ਼ ਰੰਗ ਲੈ ਕੇ ਆਇਆ ਹੈ। ਸੋ ਆਪਾਂ ਹੁਣ ਹਰਿਆਣੇ ਦੇ ਵਿੱਚ ਜੋਰਾਂ ਸ਼ੋਰਾਂ ਨਾਲ ਸਿੱਖੀ ਦਾ ਪ੍ਰਚਾਰ ਕਰਨਾ ਹੈ, ਖਾਲਸੇ ਪੰਥ ਦਾ ਪ੍ਰਚਾਰ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰਨਾ ਹੈ। ਸੋ ਸਾਧ ਸੰਗਤ, ਬੱਚਿਆਂ ਲਈ ਕਥਾ, ਕੀਰਤਨ ਸਿਖਲਾਈ, ਗੁਰਬਾਣੀ ਦੀ ਸਿਖਲਾਈ, ਦਸਤਾਰਾਂ ਦੀ ਸਿਖਲਾਈ ਸੈਂਟਰ ਆਪਾਂ ਖੋਲ੍ਹਣੇ ਹੈ। ਸੋ ਕਮੇਟੀ ਵੱਲੋਂ ਵੱਡੇ ਪੱਧਰ ਤੇ ਹਸਪਤਾਲ ਅਤੇ ਅਕੈਡਮੀ ਅਤੇ ਯੂਨੀਵਰਸਿਟੀ ਖੋਲ੍ਹੀ ਜਾ ਸਕਦੀ ਹੈ, ਜਿਸ ਵਿੱਚ ਗਰੀਬ ਬੱਚਿਆਂ ਨੂੰ ਫਰੀ ਪੜ੍ਹਾਈ, ਸਕਾਲਰਸ਼ਿਪ ਦਿੱਤੀ ਜਾ ਸਕਦੀ ਹੈ। ਸੋ ਵੱਡੇ ਪੱਧਰ ਤੇ ਕੰਮ ਕਰਨੇ ਹੈ ਤੇ ਜਿੰਨਾ ਕੁ ਗੁਰਪਾਲ ਸਿੰਘ ਜੀ ਗੋਰਾ ਪਹਿਲਾਂ ਤੋਂ ਹੀ ਮੈਂਬਰ ਅੱਜ ਹੁਣ ਬਣੇ ਨੇ, ਆਪ ਜੀ ਨੇ ਸੇਵਾ ਬਖਸ਼ੀ ਹੈ ਤੇ ਆਪ ਜੀ ਨੇ ਸਾਥ ਦੇਣਾ ਹੈ। ਸਾਧ ਸੰਗਤ, ਇਹ ਕੋਈ ਰਾਜਨੀਤਿਕ ਚੋਣ ਨਹੀਂ ਹੋਈ, ਇਹ ਇੱਕ ਸੇਵਾ ਮਿਲੀ ਹੈ, ਸੇਵਕ ਕੋ ਸੇਵਾ ਬਣ ਆਈ। ਸੋ ਬਹੁਤੀਆਂ ਬੇਨਤੀਆਂ ਨੂੰ ਸੰਕੋਚਦੇ ਹੋਏ ਇੰਨੀ ਕੁ ਬੇਨਤੀ ਹੈ। ਆਪ ਸਮੂਹ ਹੀ ਅੰਮ੍ਰਿਤਸਰ ਖੁਰਦ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਭਾਈ ਸਾਹਿਬ ਜੀ ਫਤਿਹ ਬੁਲਾ ਕੇ ਆਪ ਜੀ ਨਾਲ ਧੰਨਵਾਦ ਕਰਨਗੇ, ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਅੰਮ੍ਰਿਤਸਰ ਖੁਰਦ ਦੀ ਸਾਰੀ ਸੰਗਤ ਦਾ ਧੰਨਵਾਦ ਕਰਦਾ ਜੀ। ਪਹਿਲਾਂ ਮੈਂ ਮਾਫੀ ਵੀ ਚਾਹੁੰਦਾ ਹਾਂ ਕਿਉਂਕਿ ਮੈਂ ਇਸ ਪਿੰਡ ਦੇ ਵਿੱਚ ਪਹਿਲਾਂ ਵੋਟਾਂ ਦੀ ਅਪੀਲ ਕਰਨ ਆ ਵੀ ਨਹੀਂ ਸਕਿਆ। ਬਾਵਜੂਦ ਉਹਦੇ ਵੀ ਸੰਗਤ ਨੇ ਬਹੁਤ ਪਿਆਰ ਦਿੱਤਾ ਜੀ। ਇਸ ਕਰਕੇ ਮੈਂ ਸਾਰੀ ਸੰਗਤ ਦਾ, ਸਾਰੇ ਪਰਿਵਾਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਰਿਣੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਹੁਣ ਫਿਰ ਆ ਜਾਓ ਨਾ।